ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈਗੀ, ਇਹ ਸੂਈ ਸਵੇ ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਤਨਵੀਰ ਸਿੰਘ ਆ ਬਾਈ, ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਖਾਸ ਫੂਲ ਸ਼ਹਿਰ ਹੀ ਹੈਗਾ ਆਪਣਾ, ਕਿਲੇ ਦੇ ਨਜ਼ਦੀਕ ਘਰ ਆ ਗਿਆ ਜਮਾਂ ਨਾ।
ਹਾਂ ਬਾਈ ਹਾਂ। ਹਾਂ ਬਾਈ ਹਾਂ।
ਮੋਬਾਈਲ ਨੰਬਰ ਆਪਣਾ
ਸੱਤਰ ਅੱਠ ਸੌ ਤਿਹੱਤਰ ਤਿਰਾਸੀ ਚਾਰ ਸੌ ਪੈਂਤੀ।
ਸੱਤਰ ਅੱਠ ਸੌ ਤਿਹੱਤਰ, ਦੁਬਾਰੇ ਬੋਲੀ ਨੰਬਰ।
ਤਿਹੱਤਰ ਤਿਰਾਸੀ ਚਾਰ ਸੌ ਪੈਂਤੀ। ਸੱਤਰ ਅੱਠ ਸੌ ਤਿਹੱਤਰ ਤਿਰਾਸੀ ਚਾਰ ਸੌ ਪੈਂਤੀ।
ਘਰ ਦੀ ਵੈੜੀ ਆਪਣੀ, ਕਿਹੜਾ ਸੂਆ ਸੂਈ ਹੈ?
ਹਾਂ ਬਾਈ ਹਾਂ। ਇਹ ਦੂਜਾ ਸੂਆ ਸੂਈ ਆ, ਛੇ ਦੰਦ ਆ ਬਾਈ।
ਛੇ ਦੰਦ, ਕਿੰਨਵੇਂ ਦਿਨ ਹੋ ਗਿਆ ਸੂਈ ਨੂੰ?
ਇਹ ਹੈਗਾ ਚੌਥਾ ਦਿਨ ਆ ਬਈ ਅੱਜ।
ਤੇ ਬੱਚਾ ਦੇ ਤਾਂ ਬੱਚੀ ਜਾਣੀ ਹਨਾ, ਕਿਹੜੇ ਸੀਮ ਦੇ ਯਾਦ ਆ ਕੁਛ?
ਬੱਚੀ ਬਈ ਬੱਚੀ ਬਹੁਤ ਚੰਗੀ ਆ ਬੱਚੀ। ਨਾ ਸੀਮਨ ਦਾ ਨਹੀਂ ਯਾਦ ਬਈ, ਚੰਗੀ ਬਹੁਤ ਆ ਬੱਚੀ।
ਉਹ ਵਧੀਆ ਕਹਿ ਕੇ ਭਰਾਇਆ ਸੀਗਾ।
ਹਾਂ ਹਾਂ ਵਧੀਆ ਕਹਿ ਕੇ
ਤੇ ਜੇਰ ਜੂਰ ਜਮਾ ਓਕੇ ਆ?
ਜੇ ਜਾਂ ਵੀਡੀਓ ਹੈਗੀ ਆ ਬਈ।
ਕਿੰਨਵਾਂ ਦਿਨ ਹੋ ਗਿਆ ਅੱਜ ਸੂਈ ਨੂੰ?
ਚੌਥਾ ਦਿਨ ਆ ਬਈ, ਬੌਲੇ ਦੀ ਆ ਇਹ।
ਚੌਥਾ ਦਿਨ ਸੂਈ ਨੂੰ। ਦੁੱਧ ਹੁਣ ਚੋਣ ਵਾਲਾ ਕਿੰਨਾ ਹੈਗਾ?
ਦੁੱਧ ਹੈਗਾ ਬਾਰਾਂ ਤੇਰਾਂ ਕਿਲੋ ਬੌਲਾ ਬਈ।
ਛੇ ਕਿਲੋ ਪਰ ਟਾਈਮ ਦਾ। ਜੇ ਕੋਈ ਵੀਰ ਸੌਦਾ ਕਰਦਾ ਦੋ ਟਾਈਮ ਚਵਾ ਦਾਂਗੇ।
ਹਾਂ ਬਈ ਹਾਂ।
ਚੋਣ ਚਵਾ ਧਾਰਾ ਧੁਰਾ ਕਿਵੇਂ ਆ?
ਪੂਰੀ ਵਧੀਆ ਬਈ, ਧਾਰਾ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਧਾਰਾਂ ਦੇਖੋ ਇਹਦੀਆਂ ਕਿਆ ਬਾਤਾਂ, ਮੋਟਾ ਮੋਟਾ ਝੋਨਾ ਜਮਾ ਸਾਫ ਸੁਥਰਾ। ਤੇ ਵੀਰੇ ਨਿਆਣਾ ਤਾਂ ਪਾਉਣੀ ਆ ਪਾ ਲਓ, ਨਹੀਂ ਪਾਉਣੀ ਕੋਈ ਦਿੱਕਤ ਨਹੀਂ ਨਾ।
ਹਾਂ ਬਈ ਹਾਂ।
ਮੂੰਹ ਲਸਣ ਚ ਮਾਰਦੀ ਧਾਰਾ। ਸੋ ਵੀਰੋ ਥਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਥਾਣਾ ਤੇ ਚੋਣ ਚਵਾ ਵੀ ਇੱਕ ਨੰਬਰ। ਸਾਡੀ ਮਾੜੇ ਹੱਥ ਥਣ ਦਿਖਾ ਦਈਏ। ਸੋ ਥਣ ਦੇਖੋ ਚਾਰੇ ਸਾਫ ਸੁਥਰੇ ਤੇ ਚਵਾਈ ਦੀ ਇੱਕ ਨੰਬਰ ਆ ਜਮਾ ਹਨਾ।
ਹਾਂ ਬਈ ਪੂਰੀ।
ਬਾਰਾਂ ਲੀਟਰ ਦੁੱਧ ਨੈਟ ਜਮਾ ਚੋਣ ਦਾ ਹਾਜ਼ਰ ਆ।
ਹਾਂ ਬਈ ਹਾਂ।
ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਇਹ?
ਬਈ ਮੰਨ ਕੇ ਚੱਲ ਸਤਾਰਾਂ ਅਠਾਰਾਂ ਕਿਲੋ ਬਹੁਤ ਆਇਆ ਜੀ।
ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ।
ਹਾਂ ਬਈ ਹਾਂ।
ਰੇਟ ਕੀ ਰੱਖਿਆ ਆਪਾਂ ਇਹਦਾ?
ਰੇਟ ਅਠਾਹਠ ਲੈਣ ਦੇਣਾ ਬਈ।
ਮਾੜਾ ਮੋਟਾ ਛੋਟ ਸੱਪਾ ਤੋਰੀ ਬਾਹਰ ਨੂੰ।
ਬਸ ਛੋਟ ਛੱਪੀ ਹੋ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਥਣ ਚਾਰੇ ਨਿਖੜਵੇਂ ਵਿੱਥੀ ਤੇ ਤੇ ਠੰਡੀ ਸੀ ਲੈਣੀ ਆ। ਨਿਆਣਾ ਪਾਲੋ ਚਾਹੇ ਨਾ ਪਾਓ, ਕੋਈ ਦਿੱਕਤ ਨਹੀਂ। ਚੋਣ ਚਵਾ ਚੰਗਾ ਤੇ ਅਠਾਰਾਂ ਕੁ ਕਿਲੋ ਦੁੱਧ ਨੇ ਆਰਾਮ ਨਾਲ ਦੇਣਾ, ਚੰਗੀ ਕੇਅਰ ਕਰਾਂਗੇ ਆਪਾਂ। ਤੇ ਮੁੱਠੀ ਵਾਲਾ ਥਾਣਾ, ਬਾਰਾਂ ਲੀਟਰ ਦੁੱਧ ਤੀਜੇ ਚੌਥੇ ਤੀਜੇ ਕੁ ਦਿਨ ਦੀ ਸੂਈ ਥੱਲੇ ਹਾਜ਼ਰ ਆ। ਤੇ ਵੀਰੇ ਜੇਰ ਜੂਰ ਸਹੀ ਪਈ ਆ ਜਮਾ?
ਹਾਂ ਬਈ, ਵੀਡੀਓ ਹੈਗੀ ਆ ਜੇਰ ਦੀ।
ਠੀਕ ਆ। ਮਗਰ ਬੱਚੀ ਆ, ਸੂਈ ਸਵਾਈ, ਅਠਾਹਠ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਬਣਦਾ ਮਾਨਦਾਨ ਹੋ ਜਾਊਗਾ। ਤਾਜੀ ਸੂਈ ਸਵਾਈ ਘਰੇਲੂ ਵਹਿੜਾ ਵੀਰ ਦੀਆਂ ਦੋ ਚਾਰ ਨਾਲ ਘਰ ਹੋਰ ਰੱਖੇ ਹੋਏ ਆ। ਤੇ ਵੀਰੇ ਨੰਬਰ ਬੋਲ ਜੀ ਆਪਣਾ।
ਸੱਤਰ ਅੱਠ ਸੌ ਤਿਹੱਤਰ ਤਿਰਾਸੀ ਚਾਰ ਸੌ ਪੈਂਤੀ ਬਈ।
ਪਿੰਡ ਫੂਲ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।